ਮੇਰੇ ਬਹੁਤ ਹੀ ਸਤਿਕਾਰਯੋਗ ਈ ਟੀ ਟੀ ਤੇਈ ਸੌ ਚੌਂਹਠ ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਅਧਿਆਪਕ ਸਾਥੀਓ, ਤੁਸੀਂ ਸਾਰੇ ਭਲੀ ਭਾਂਤ ਜਾਣੂ ਹੋ ਕਿ ਤੇਈ ਸੌ ਚੌਂਹਠ ਭਰਤੀ ਨੂੰ ਪੂਰਾ ਕਰਵਾਉਣ ਦੇ ਲਈ ਈ ਟੀ ਟੀ ਤੇਈ ਸੌ ਚੌਂਹਠ ਟੀਮ ਹੈ ਜਿਹੜੀ ਲਗਾਤਾਰ ਇਸ ਭਰਤੀ ਦੇ ਉੱਤੇ ਜਿਹੜੀ ਕਿ ਪੈਰਵਾਈ ਹੈ ਜਿਹੜੀ ਕਰ ਰਹੀ ਹੈ ਔਰ ਲਗਾਤਾਰ ਜਿਹੜਾ ਮੀਟਿੰਗਾਂ ਦਾ ਦੌਰ ਆ ਜਿਹੜਾ ਟੀਮ ਦੇ ਵੱਲੋਂ ਜਿਹੜਾ ਹੈਗਾ ਜਾਰੀ ਹੈ। ਔਰ ਸਾਥੀਓ, ਜਿੰਨੇ ਵੀ ਸਾਥੀ ਨੇਗੇ ਇਸ ਭਰਤੀ ਦੇ ਵਿੱਚ ਜੋ ਸਾਥੀ ਆਉਂਦੇ ਨੇ, ਤਾਂ ਸਾਰੇ ਸਾਥੀਆਂ ਨੂੰ ਇੱਕ ਉਤਸੁਕਤਾ ਕਿ ਜਲਦੀ ਤੋਂ ਜਲਦੀ ਜਿਹੜੀ ਭਰਤੀ ਜਿਹੜੀ ਕੰਪਲੀਟ ਹੋਵੇ। ਤਾਂ ਸਾਥੀਓ, ਤੇਈ ਸੌ ਚੌਂਹਠ ਟੀਮ ਵੀ ਇਹੀ ਚਾਹੁੰਦੀ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਭਰਤੀ ਦਾ ਪ੍ਰੋਸੈਸ ਆ ਜਿਹੜਾ ਸ਼ੁਰੂ ਹੋਵੇ ਤੇ ਜਲਦੀ ਤੋਂ ਜਲਦੀ ਜਿਹੜੇ ਸਾਡੇ ਸਾਥੀ ਜਿਹੜੇ ਪਿਛਲੇ ਤਿੰਨ ਸਾਲਾਂ ਤੋਂ ਜੋ ਰੁਜ਼ਗਾਰ ਦਾ ਵੇਟ ਕਰ ਰਹੇ ਨੇ, ਉਹਨਾਂ ਸਾਰੇ ਸਾਥੀਆਂ ਨੂੰ ਜਿਹੜਾ ਰੁਜ਼ਗਾਰ ਹੈ ਜਿਹੜਾ ਉਹ ਮਿਲੇ। ਤਾਂ ਕੁਝ ਦਿਨਾਂ ਤੋਂ ਜਿਹੜੇ ਕਿ ਕਈ YouTube ਚੈਨਲਾਂ ਦੇ ਉੱਤੇ ਸਾਥੀਓ ਜਿਹੜੀ ਕਿ ਫੇਕ ਨਿਊਜ਼ ਹੈ ਜਿਹੜੀ ਆ ਬਣਾ ਕੇ ਜਿਹੜੀ ਆ ਅਪਲੋਡ ਕੀਤੀਆਂ ਗਈਆਂ, ਜਿਸ ਦੀ ਜਿਹੜੀ ਕਿ ਈ ਟੀ ਟੀ ਤੇਈ ਸੌ ਚੌਂਹਠ ਟੀਮ ਹੈ ਜਿਹੜੀ ਉਸ ਚੀਜ਼ ਨੂੰ ਜਿਹੜਾ ਨਹੀਂ ਮੰਨਦੀ, ਕਿਉਂਕਿ ਜੋ ਵੀ ਗੱਲਬਾਤ ਜਿੰਨੀ ਕੁ ਜਾਣਕਾਰੀ ਸਾਡੇ ਕੋਲ ਹੈ ਉਹ ਹਰ ਗੱਲ ਹਰ ਬਾਤ ਜਿਹੜੀ ਕਿ ਤੁਹਾਡੇ ਤੱਕ ਜਿਹੜੀ ਸਾਂਝੀ ਕੀਤੀ ਹੈ। ਤੇ ਅੱਗੇ ਵੀ ਅਗਰ ਕੋਈ ਵੀ ਗੱਲਬਾਤ ਹੁੰਦੀ ਹੈ, ਹਰ ਗੱਲਬਾਤ ਤੁਹਾਨੂੰ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਜਿਹੜੀ ਕਿ ਤੁਹਾਡੇ ਤੱਕ ਜਿਹੜੀ ਪਹੁੰਚਦੀ ਕੀਤੀ ਜਾਊਗੀ। ਸਹੀ ਤੇ ਸਟੀਕ ਜਾਣਕਾਰੀ ਤੇਈ ਸੌ ਚੌਂਹਠ ਭਰਤੀ ਨਾਲ ਸੰਬੰਧਿਤ ਲੈਣ ਵਾਸਤੇ ਸਾਰੇ ਸਾਥੀ ਜਿਹੜੇ ਕਿ ਇਸ ਚੈਨਲ ਦੇ ਜਿਹੜੇ ਬਣੇ ਰਹਿਣ ਤੇ ਕਿਸੇ ਵੀ ਜਿਹੜੀ ਫੇਕ ਅਫਵਾਹਾਂ ਤੇ ਜਿਹੜੇ ਗਾ ਯਕੀਨ ਨਾ ਕਰਿਓ, ਕਿਉਂਕਿ ਜਿਹੜੀ ਤੇਈ ਸੌ ਚੌਂਹਠ ਟੀਮ ਆ ਲਗਾਤਾਰ ਇਸ ਉੱਤੇ ਪੈਰਵਾਈ ਜਿਹੜੀ ਕੀ ਕਰ ਰਹੀ ਹੈ ਤੇ ਸਹੀ ਤੇ ਸਟੀਕ ਜਾਣਕਾਰੀ ਜਿਹੜੀ ਤੁਹਾਨੂੰ ਹਰ ਗੱਲਬਾਤ ਦੀ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਜਿਹੜੀ ਕਿ ਤੁਹਾਡੇ ਤੱਕ ਪਹੁੰਚਾਈ ਜਾਊਗੀ। ਤਾਂ ਸਾਥੀਓ, ਜਿਹੜਾ ਹੌਸਲਾ, ਸਬਰ ਤੇ ਵਿਸ਼ਵਾਸ ਜਿਹੜਾ ਬਣਾ ਕੇ ਰੱਖੋ, ਕਿਉਂਕਿ ਇਹ ਸਾਥੀਓ ਜਿਹੜੀ ਜਿੱਤ ਆ ਸਾਡੀ ਉਹ ਯਕੀਨੀ ਬਿਲਕੁਲ ਨਜ਼ਦੀਕ ਆ ਅਸੀਂ ਤੇ ਸਾਰੇ ਸਾਥੀ ਜਿਹੜੇ ਜਲਦੀ ਜਿਹੜੇ ਰੁਜ਼ਗਾਰ ਦੇ ਉੱਤੇ ਹੋਣਗੇ। ਤੇ ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੇ ਕਿ ਤੇਈ ਸੌ ਚੌਂਹਠ ਦੀਆਂ ਲਿਸਟਾਂ ਜਾਰੀ ਕਰਕੇ ਜਿਹੜੇ ਨਿਯੁਕਤੀ ਪੱਤਰ ਜਿਹੜੇ ਉਹ ਜਾਰੀ ਕੀਤੇ ਜਾਣ। ਤਾਂ ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਅਸੀਂ ਵਿਦਾ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ।